ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਜੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਨਿਵਾਸ ਕਰ ਰਹੇ ਸਨ। ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਸਤਰਧਾਰੀ ਸਿੱਖ ਰੱਖ ਲਏ ਹਨ ਤੇ ਪਹਾੜੀ ਰਾਜਿਆਂ ਨਾਲ ਜੰਗ ਕਰਦੇ ਹਨ। ਪਹਾੜੀਆਂ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ਼ਿਕਾਇਤ ਕਰ ਦਿੱਤੀ। ਗੁਰੂ ਪਿਆਰਿਓ, ਬਾਦਸ਼ਾਹ ਔਰੰਗਜ਼ੇਬ ਨਹੀਂ ਚਾਹੁੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਾਕਤ ਵਧੇ। ਇਸ ਲਈ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਵਿੱਚ ਆਪਣੇ ਜਰਨੈਲ ਤੇ ਮੰਤਰੀ ਇਕੱਠੇ ਕਰ ਲਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲਾ ਸਵਾਲ ਆਪਣੇ ਦਰਬਾਰ ਵਿੱਚ ਰੱਖਿਆ ਕਿ ਪਹਾੜੀ ਰਾਜਿਆਂ ਦੇ ਸ਼ਿਕਾਇਤ ਆਈ ਹੈ, ਕੋਈ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ ਹਨ, ਉਹਨੇ ਸਿੱਖ ਫੌਜਾਂ ਬਣਾ ਲਈਆਂ ਹਨ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਾਕਤ ਵਧਣ ਨਹੀਂ ਦੇਣੀ। ਤੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਤਲਵਾਰ ਤੇ ਪਾਨ ਦਾ ਬੀੜਾ 10,000 ਮੋਹਰਾਂ ਰੱਖ ਕੇ ਉਹਨੇ ਕਿਹਾ, ਕੋਈ ਜਰਨੈਲ ਉੱਠੋ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ ਵਿੱਚ ਪੇਸ਼ ਕਰ ਸਕੇ। ਜਿੰਨੀ ਫੌਜ ਚਾਹੀਦੀ ਹੈ ਮੈਂ ਦੇਵਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ ਵਿੱਚ ਪੇਸ਼ ਕਰੋ। ਗੁਰੂ ਪਿਆਰਿਓ, ਸਭ ਜਰਨੈਲ ਵੇਖ ਰਹੇ ਸਨ। ਉਹਨਾਂ ਵਿੱਚੋਂ ਇੱਕ 32 ਸਾਲਾਂ ਦਾ ਇੱਕ ਚੜ੍ਹਦੀ ਉਮਰ ਦਾ ਨੌਜਵਾਨ, ਉਹਨੇ ਉੱਠ ਕੇ ਤਲਵਾਰ ਤੇ ਪਾਨ ਦਾ ਬੀੜਾ ਚੁੱਕ ਲਿਆ। 10,000 ਮੋਹਰਾਂ ਉਸ ਨੂੰ ਦੇ ਦਿੱਤੀਆਂ ਤੇ ਔਰੰਗਜ਼ੇਬ ਪੁੱਛਦਾ ਹੈ, ਕਿੰਨੀ ਕੁ ਫੌਜ ਚਾਹੀਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ? ਉਸ 32 ਸਾਲਾਂ ਦੇ ਜਰਨੈਲ ਨੇ ਬੜੇ ਹੰਕਾਰ ਨਾਲ ਕਿਹਾ ਕਿ 10,000 ਫੌਜ ਦੇ ਦਿਓ, ਗੁਰੂ ਗੋਬਿੰਦ ਸਿੰਘ ਨੂੰ ਮੈਂ ਜਿਉਂਦਾ ਪਕੜ ਕੇ ਤੁਹਾਡੇ ਦਰਬਾਰ ਵਿੱਚ ਪੇਸ਼ ਕਰ ਦਿਆਂਗਾ। ਔਰੰਗਜ਼ੇਬ ਬਾਦਸ਼ਾਹ ਨੇ 10,000 ਫੌਜ ਉਹਦੇ ਨਾਂ ਕਰ ਦਿੱਤੀ। ਉਹਨੂੰ ਕਹਿ ਦਿੱਤਾ, ਇੰਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ, ਇੰਨੀ ਹਜ਼ਾਰ ਫੌਜ ਸਰਹੰਦ ਤੋਂ ਮਿਲੇਗੀ, ਇੰਨੀ ਹਜ਼ਾਰ ਫੌਜ ਤੂੰ ਨਾਲ ਲੈ ਕੇ ਜਾਏਗਾ। ਅਨੰਦਪੁਰ ਸਾਹਿਬ ਪਹੁੰਚਦਿਆਂ ਤੱਕ ਤੇਰੇ ਕੋਲ 10,000 ਫੌਜ ਹੋਵੇਗੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੂੰ ਜਿਉਂਦਾ ਪੇਸ਼ ਕਰਨਾ ਹੈ ਜਾਂ ਮੁਰਦਾ ਪੇਸ਼ ਕਰਨਾ ਹੈ। ਗੁਰੂ ਪਿਆਰਿਓ, ਇਸ ਤਰ੍ਹਾਂ ਉਹ ਕਸਮ ਖਾ ਕੇ ਪਾਨ ਦਾ ਬੀੜਾ ਤੇ 10,000 ਮੋਹਰਾਂ ਚੁੱਕ ਕੇ ਤੁਰ ਪਿਆ। ਉਹਨੇ ਹਮਲਾ ਕਰਨਾ ਸੀ ਸ੍ਰੀ ਅਨੰਦਪੁਰ ਸਾਹਿਬ ਤੇ। ਜਦੋਂ ਉਹ ਪੰਜਾਬ ਵਿੱਚ ਦਾਖਲ ਹੋਇਆ, ਜਿਵੇਂ ਕੁਰੂਕਸ਼ੇਤਰ ਦੀ ਧਰਤੀ ਨੂੰ ਪਾਰ ਕੀਤਾ ਤਾਂ ਉਹਦੇ ਮਨ ਵਿੱਚ ਖਿਆਲ ਆਉਂਦਾ ਹੈ, ਅਨੰਦਪੁਰ ਸਾਹਿਬ ਦਾ ਰਸਤਾ ਪਕੜਨਾ ਹੈ, ਇਸੇ ਰਸਤੇ ਵਿੱਚ ਮੇਰੀ ਭੈਣ ਦਾ ਪਿੰਡ ਆਉਂਦਾ ਹੈ, ਤਾਂ ਉਹਦੇ ਪਿੰਡ ਵਿੱਚ ਮੈਂ ਭੈਣ ਤੇ ਭਣਵਈਏ ਨੂੰ ਮਿਲ ਕੇ ਚੱਲਾਂਗਾ। ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਸ਼ੋਭਾ ਵਧੇਗੀ ਕਿ ਵਾਹ, ਬੇਗਮ ਨਸੀਰਾਂ ਦਾ ਭਰਾ ਐਡਾ ਵੱਡਾ ਜਰਨੈਲ ਹੈ ਜਿਹਦੇ ਕੋਲ ਇੰਨੀਆਂ ਫੌਜਾਂ ਹਨ। ਕਿਉਂਕਿ ਮਨੁੱਖੀ ਮਨ ਦੀ ਫਿਤਰਤ ਹੁੰਦੀ ਹੈ ਕਿ ਉਹਨੂੰ ਕੋਈ ਅਹੁਦਾ ਮਿਲ ਜਾਏ ਤਾਂ ਉਹ ਪਹਿਲਾਂ ਆਪਣੇ ਰਿਸ਼ਤੇਦਾਰਾਂ ਨੂੰ ਆਪਣਾ ਰੋਅਬ ਵਿਖਾਉਂਦਾ ਹੈ। ਇਹ ਹੰਕਾਰ ਦੀ ਨਿਸ਼ਾਨੀ ਹੈ। ਉਹ ਪੰਜਾਬ ਵਿੱਚ ਦਾਖਲ ਹੋਇਆ ਤਾਂ ਉਹਨੇ ਦੂਰ ਦੂਰ ਤੱਕ ਆਪਣੀਆਂ ਫੌਜਾਂ ਖਿਲਾਰ ਦਿੱਤੀਆਂ ਤੇ ਕੁਝ ਮੰਤਰੀ ਨਾਲ ਲੈ ਕੇ ਆਪਣੀ ਭੈਣ ਤੇ ਭਣਵਈਏ ਦੇ ਪਿੰਡ ਸਢੌਰੇ ਚਲਾ ਗਿਆ। ਜਦੋਂ ਸਢੌਰੇ ਪਹੁੰਚਿਆ ਤਾਂ ਦੂਰ ਦੂਰ ਤੱਕ ਖਬਰਾਂ ਫੈਲ ਗਈਆਂ ਤੇ ਸਢੌਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਕੋਈ ਜਰਨੈਲ ਆਇਆ ਹੈ, ਬੜਾ ਤਾਕਤਵਰ ਹੈ। ਕਹਿੰਦੇ ਹਨ ਕਈ ਕਈ ਪਿੰਡਾਂ ਤੱਕ ਇਹਦੀ ਫੌਜ ਠਹਿਰੀ ਹੋਈ ਹੈ, ਦਿੱਲੀਓਂ ਕਿਤੇ ਚੜ੍ਹਾਈ ਕਰਨ ਜਾ ਰਿਹਾ ਹੈ। ਪੁੱਛਦੇ ਨੇ ਕੌਣ ਹੈ ਤਾਂ ਪਿੰਡ ਵਾਲੇ ਕਹਿੰਦੇ ਹਨ ਨਸੀਰਾਂ ਦਾ ਭਰਾ ਆਇਆ ਹੈ, ਐਡਾ ਵੱਡਾ ਜਰਨੈਲ ਹੈ, ਐਨੀਆਂ ਫੌਜਾਂ ਹਨ ਇਹਦੇ ਨਾਲ। ਗੁਰੂ ਪਿਆਰਿਓ, ਇਹ ਨਸੀਰਾਂ ਬੇਗਮ ਪਤਾ ਹੈ ਕੌਣ ਹੈ? ਇਹ ਸਢੌਰੇ ਦੇ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਹੈ। ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੁਰੀਦ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਪੀਰ ਬੁੱਧੂ ਸ਼ਾਹ ਤੇ ਬੇਗਮ ਨਸੀਰਾਂ ਬੜੀ ਆਸਥਾ ਰੱਖਦੇ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਰੱਬ ਕਰਕੇ ਮੰਨਦੇ ਹਨ। ਇਸ ਗੱਲ ਦਾ ਪਤਾ ਇਹਦੇ ਭਰਾ ਨੂੰ ਨਹੀਂ ਸੀ। ਉਹ ਆਪਣੀ ਭੈਣ ਦੇ ਘਰ ਪਹੁੰਚ ਗਿਆ, ਇਹਨੂੰ ਜਲ ਪਾਣੀ ਛਕਾਇਆ, ਬੜਾ ਸਤਿਕਾਰ ਕੀਤਾ। ਭੈਣ ਨੇ ਚਾਅ ਵਿੱਚ ਫਟਾਫਟ ਭੋਜਨ ਪ੍ਰਸਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ ਹੈ, ਸੈਦੇ ਆ ਭਰਾ ਕੋਲ ਬੈਠ ਕੇ ਪ੍ਰਸਾਦਾ ਛਕ, ਮੈਂ ਗਰਮ ਗਰਮ ਬਣਾਉਣੀ ਹਾਂ ਤੇ ਤੂੰ ਛਕੀ ਚੱਲ।
ਗੁਰੂ ਪਿਆਰਿਓ, ਭੈਣਾਂ ਨੂੰ ਭਰਾਵਾਂ ਦਾ ਬੜਾ ਚਾਅ ਹੁੰਦਾ ਹੈ। ਆਪਣੇ ਚੌਕੇ ਤੇ ਕੋਲ ਬਿਠਾ ਕੇ ਭੋਜਨ ਛਕਾਉਂਦੀ ਹੈ। ਸੈਦਾ ਪ੍ਰਸਾਦਾ ਛਕਦਾ ਹੈ। ਇਹ ਦਾ ਨਾਂ ਇਤਿਹਾਸ ਵਿੱਚ ਸੈਦ ਖਾਂ ਆਉਂਦਾ ਹੈ। ਪ੍ਰਸਾਦਾ ਛਕਦਿਆਂ ਛਕਾਉਂਦਿਆਂ ਭੈਣ ਨਸੀਰਾਂ ਨੇ ਪੁੱਛ ਲਿਆ, ਵੀਰਾ, ਲੋਕ ਦੱਸਦੇ ਨੇ ਕਿ ਬੜੀ ਫੌਜ ਲੈ ਕੇ ਆਇਆ ਹੈ, ਐਡਾ ਵੱਡਾ ਜਰਨੈਲ ਬਣ ਗਿਆ ਹੈ, ਮੇਰੇ ਭਰਾ ਦੀ ਐਡੀ ਚੜ੍ਹਾਈ ਹੈ, ਮੈਨੂੰ ਬੜੀ ਖੁਸ਼ੀ ਹੈ, ਪਰ ਤੂੰ ਚੜ੍ਹਾਈ ਕਿਧਰ ਕੀਤੀ ਹੋਈ ਹੈ? ਤਾਂ ਭੋਜਨ ਛਕਦਿਆਂ ਸੈਦ ਖਾਂ ਬੋਲਿਆ, ਕਹਿੰਦਾ, ਭੈਣੇ, ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ ਹੈ, ਮੈਂ ਉਹਨੂੰ ਪਕੜਨ ਵਾਸਤੇ ਚੱਲਿਆ ਹਾਂ। ਗੁਰੂ ਪਿਆਰਿਓ, ਜਦੋਂ ਸੈਦ ਖਾਂ ਨੇ ਇੰਨੀ ਗੱਲ ਕਹੀ ਤਾਂ ਭੈਣ ਦੇ ਹੱਥੋਂ ਪ੍ਰਸਾਦਾ ਡਿੱਗ ਪਿਆ ਤੇ ਉਹਨੇ ਕਿਹਾ, ਵੀਰਾ, ਅੱਲਾ ਤਾਲਾ ਖੁਦਾ ਤੋਂ ਡਰ, ਕਿਹਨੂੰ ਪਕੜਨ ਤੁਰ ਪਿਆ ਹੈ? ਉਹਨੇ ਕਿਹਾ, ਭੈਣੇ, ਤੈਨੂੰ ਕੀ ਹੋਇਆ ਹੈ? ਤਾਂ ਭੈਣ ਨਸੀਰਾਂ ਨੇ ਕਿਹਾ, ਸੈਦਿਆ, ਜਿਹਨੂੰ ਤੂੰ ਪਕੜਨ ਚੱਲਿਆ ਹੈ ਉਹ ਕੋਈ ਸਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ, ਉਹ ਕੋਈ ਵਿਅਕਤੀ ਨਹੀਂ, ਅੱਲਾ ਤਾਲਾ ਦੀ ਸ਼ਕਤੀ ਹੈ। ਉਹਨੂੰ ਦੁਨੀਆ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਤੂੰ ਗਲਤ ਫੈਸਲਾ ਲੈ ਲਿਆ ਹੈ। ਜਾ, ਇੱਕ ਭੈਣ ਦੀ ਨਸੀਰਾਂ ਦੀ ਨਸੀਹਤ ਮੰਨ, ਜਾ ਵਾਪਸ ਮੁੜ ਜਾ। ਇੱਕ ਭੈਣ ਦੀ ਨਸੀਹਤ ਹੈ ਤੈਨੂੰ, ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ, ਇੱਥੋਂ ਵਾਪਸ ਮੁੜ ਦਿੱਲੀ ਚਲਾ ਜਾ। ਤਾਂ ਐਡੀ ਗੱਲ ਸੁਣ ਕੇ ਗੁੱਸੇ ਵਿੱਚ ਸੈਦ ਖਾਂ ਨੇ ਪ੍ਰਸਾਦਾ ਛੱਡ ਦਿੱਤਾ, ਉੱਠ ਕੇ ਖੜੋ ਗਿਆ। ਕਹਿਣ ਲੱਗਾ, ਭੈਣੇ, ਮੈਂ ਵੀ ਜਰਨੈਲਾਂ ਦੀ ਸਭਾ ਵਿੱਚ ਪਾਨ ਦਾ ਬੀੜਾ ਚੁੱਕਿਆ ਹੈ ਤੇ ਮੈਂ ਪਾਨ ਦਾ ਬੀੜਾ ਚੁੱਕ ਕੇ ਕਸਮ ਖਾਧੀ ਹੈ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਦਿੱਲੀ ਦਰਬਾਰ ਵਿੱਚ ਪੇਸ਼ ਕਰਾਂਗਾ। ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਕਹਿੰਦੇ ਨੇ ਇਹ ਭੈਣ ਦੇ ਰੋਕਣ ਉੱਤੇ ਵੀ ਨਾ ਰੁਕਿਆ ਤੇ ਫੌਜਾਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਵੱਲ ਚੜ੍ਹਾਈ ਕਰ ਦਿੱਤੀ। ਦਿਨ ਲੰਘਿਆ, ਰਾਤ ਪੈ ਗਈ। ਇਹਨੇ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕੀਤਾ। ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ। ਗੁਰੂ ਪਿਆਰਿਓ, ਜਿੱਥੇ ਇਹਨੇ ਅਨੰਦਪੁਰ ਸਾਹਿਬ ਡੇਰਾ ਕੀਤਾ ਸੀ, ਉੱਥੇ ਸਥਾਨ ਬਣਿਆ ਹੋਇਆ ਹੈ। ਇਹ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ 13 ਮੀਲ ਦੀ ਦੂਰੀ ਤੇ ਹੈ। ਇਹਨੇ ਫੌਜਾਂ ਖਿਲਾਰੀਆਂ ਤੇ ਦੋ ਬੰਦੇ ਭੇਜੇ ਕਿ ਜਾਓ ਅਨੰਦਪੁਰ ਸਾਹਿਬ ਦੀ ਸੂਹ ਲੈ ਕੇ ਆਓ, ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਤਾਂ ਉਹ ਖਬਰ ਲੈ ਕੇ ਆਏ ਕਿ 701 ਬੰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਜ਼ਿਆਦਾ ਨਹੀਂ ਹੈ। ਉਹਦੇ ਕੋਲ ਕੋਈ ਤੋਪ ਨਿਸ਼ਾਨ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰਾਂ ਹਨ। 700 ਬੰਦਾ ਲੜਨ ਵਾਲਾ ਹੈ। ਇਹ ਸੁਣ ਕੇ ਬੜਾ ਹੱਸਿਆ ਸੈਦ ਖਾਨ, ਕਹਿੰਦਾ ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਭੁੱਲ ਜਾ, 700 ਬੰਦਾ ਤਾਂ ਅਸੀਂ 7 ਮਿੰਟਾਂ ਵਿੱਚ ਪਕੜ ਲੈਣਾ ਹੈ, ਇਹ ਤਾਂ ਮੇਰੇ ਦਾਏਂ ਹੱਥ ਦਾ ਕੰਮ ਹੈ। ਬੜਾ ਹੰਕਾਰ ਵਿੱਚ ਬੋਲਿਆ, ਮੇਰੇ ਕੋਲ 10,000 ਫੌਜ ਹੈ, ਉਹਨਾਂ ਕੋਲ 700 ਬੰਦਾ ਹੈ। ਤਾਂ ਬੜਾ ਖੁਸ਼ ਹੋਇਆ। ਗੁਰੂ ਪਿਆਰਿਓ, ਇਧਰ ਸਢੌਰੇ ਪਿੰਡ ਵਿੱਚ ਬੈਠੀ ਭੈਣ ਨਸੀਰਾਂ ਨੇ ਸ੍ਰੀ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕੀਤੀ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ, ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਆਇਆ ਹੈ। ਇੱਕ ਭੈਣ ਦੀ ਤੁਹਾਡੇ ਚਰਨਾਂ ਵਿੱਚ ਅਰਦਾਸ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ, ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਓ। ਇਹ ਹੁਣ ਭੈਣ ਬੇਗਮ ਨਸੀਰਾਂ ਅਰਦਾਸਾਂ ਕਰਦੀ ਹੈ, ਮਹਾਰਾਜ ਮੇਰੇ ਭਰਾ ਸੈਦ ਖਾਨ ਨੂੰ ਜਾਨੋਂ ਨਾ ਮਾਰਿਓ, ਉਹਨੂੰ ਆਪਣੇ ਚਰਨਾਂ 'ਚ ਰੱਖ ਲਿਓ। ਸ਼ਾਮੀ ਵੀ ਅਰਦਾਸ, ਸਵੇਰੇ ਵੀ ਅਰਦਾਸ ਕਰਦੀ ਹੈ। ਇੱਕ ਭੈਣ ਨਿਤ ਅਰਦਾਸ ਕਰਦੀ ਹੈ। ਇਧਰ ਸ੍ਰੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹਨ, ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਬੈਠਾ ਸੀ ਸੈਦ ਖਾਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਤੀਰ ਛੱਡਿਆ, 13 ਮੀਲ ਦੀ ਦੂਰੀ ਤੇ ਨਿਸ਼ਾਨਾ ਮਾਰਿਆ। ਜਿੱਥੇ ਸੈਦ ਖਾਂ ਬੈਠਾ ਹੈ, ਉਹਦੇ ਪਲੰਘ ਦੇ ਪਾਵੇ ਵਿੱਚ ਤੀਰ ਜਾ ਕੇ ਵੱਜਿਆ।
ਜਦੋਂ ਤੀਰ ਵੱਜਿਆ ਤੇ ਉਹ ਹੈਰਾਨ ਹੋ ਗਿਆ ਕਿ ਕਿਸੇ ਸ਼ਿਕਾਰੀ ਨੇ ਤੀਰ ਮਾਰਿਆ ਹੈ ਤੇ ਸੋਚਦਾ ਹੈ ਜੇ ਇਹ ਤੀਰ ਮੇਰੇ ਮੱਥੇ ਉੱਤੇ ਜਾਂ ਛਾਤੀ ਵਿੱਚ ਲੱਗਦਾ ਤਾਂ ਮੈਂ ਮਰ ਜਾਣਾ ਸੀ। ਨਾਲ ਦੇ ਸਿਪਾਹੀਆਂ ਨੇ ਤੀਰ ਕੱਢਿਆ ਤੇ ਵੇਖ ਕੇ ਕਹਿੰਦੇ, ਜੀ ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ ਹੈ। ਉਹ ਕਹਿੰਦਾ, ਤੁਹਾਨੂੰ ਕਿਵੇਂ ਪਤਾ? ਉਹ ਕਹਿੰਦੇ, ਜੀ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਦੀ ਨਿਸ਼ਾਨੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ ਹੈ। ਆਹ ਵੇਖੋ, ਨੋਕ ਤੇ ਸੋਨਾ ਚਿੰਬੜਿਆ ਹੈ। ਇਸ ਵਾਸਤੇ ਜੇ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਦਾ ਕਫਨ ਦਫਨ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਗੁਰੂ ਪਿਆਰਿਓ, ਇਹ ਸੁਣ ਕੇ ਸੈਦ ਖਾਂ ਬੜਾ ਹੈਰਾਨ ਹੋਇਆ ਕਿ ਐਨੀ ਦੂਰ ਨਿਸ਼ਾਨਾ, ਤੇ ਪੁੱਛਿਆ, ਅਨੰਦਪੁਰ ਸਾਹਿਬ ਕਿੰਨੀ ਦੂਰ ਹੈ? ਤਾਂ ਉਹਨਾਂ ਨੇ ਕਿਹਾ, ਜੀ 13 ਮੀਲ। ਫਿਰ ਕਹਿੰਦਾ, ਐਨੀ ਦੂਰ ਕੋਈ ਨਿਸ਼ਾਨਾ ਨਹੀਂ ਲਾ ਸਕਦਾ। ਜਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਾਮਾਤੀ ਹਨ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਨੇੜੇ ਤੇੜੇ ਹਨ, ਲੱਭੋ। ਤਾਂ ਫੌਜਾਂ ਝਾੜੀਆਂ ਵਿੱਚ ਲੱਭਣ ਲੱਗ ਪਈਆਂ। ਗੁਰੂ ਗੋਬਿੰਦ ਸਿੰਘ ਜੀ ਨਾ ਲੱਭੇ ਤਾਂ ਕਹਿੰਦਾ, ਗੁਰੂ ਗੋਬਿੰਦ ਸਿੰਘ ਕਰਾਮਾਤੀ ਹਨ, ਤਾਹੀਓਂ ਐਡੀ ਦੂਰ ਨਿਸ਼ਾਨਾ ਲਾਇਆ ਹੈ। ਹੁਣ ਭੈਣ ਦੀਆਂ ਗੱਲਾਂ ਚੇਤੇ ਆਉਣ ਲੱਗ ਪਈਆਂ ਕਿ ਵੀਰਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਸਰੀਰਕ ਵਿਅਕਤੀ ਨਹੀਂ, ਉਹ ਅੱਲਾਹ ਤਾਲਾ ਦੀ ਸ਼ਕਤੀ ਹੈ। ਗੁਰੂ ਪਿਆਰਿਓ, ਹੁਣ ਭੈਣ ਦੀਆਂ ਗੱਲਾਂ ਮਨ ਵਿੱਚ ਆਉਣੀਆਂ ਲੱਗ ਪਈਆਂ। ਇਤਿਹਾਸ ਕਹਿੰਦਾ ਹੈ, ਐਨੇ ਨੂੰ ਇੱਕ ਤੀਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੋਰ ਛੱਡਿਆ ਹੈ। ਉਹ ਪਲੰਘ ਦੇ ਦੂਜੇ ਪਾਵੇ ਵਿੱਚ ਆ ਕੇ ਲੱਗਦਾ ਹੈ। ਇੱਕਦਮ ਡਰ ਗਿਆ ਤੇ ਸੋਚਦਾ ਹੈ, ਮਨਾ ਜਿਹੜਾ ਤੀਰ ਮੇਰੇ ਮੰਜੇ ਦੇ ਪਾਵੇ ਵਿੱਚ ਮਾਰ ਸਕਦਾ ਹੈ, ਉਹ ਮੇਰੀ ਛਾਤੀ ਵਿੱਚ ਵੀ ਤੀਰ ਮਾਰ ਕੇ ਮੈਨੂੰ ਖਤਮ ਕਰ ਸਕਦਾ ਹੈ। ਜਦੋਂ ਉਹ ਤੀਰ ਕੱਢਿਆ ਤਾਂ ਉਹਦੇ ਨਾਲ ਇੱਕ ਪੱਤਰ ਬੰਨ੍ਹਿਆ ਸੀ। ਉਸ ਪੱਤਰ ਤੇ ਲਿਖਿਆ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਨੇ ਕਰਾਮਾਤ ਨਾਲ ਤੀਰ ਨਹੀਂ ਮਾਰਿਆ। ਸੈਦ ਖਾਂ, ਇਹ ਤੀਰ ਕਰਾਮਾਤ ਨਾਲ ਨਹੀਂ, ਇਹ ਸ਼ਸਤਰ ਵਿੱਦਿਆ ਦੇ ਅਭਿਆਸ ਕਲਾ ਨਾਲ ਤੀਰ ਮਾਰਿਆ ਹੈ। ਐਦਾਂ 13-13 ਮੀਲ ਤੇ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ ਹੈ। ਇਹ ਕਰਾਮਾਤ ਨਹੀਂ, ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਗੁਰੂ ਪਿਆਰਿਓ, ਪੱਤਰ ਪੜ੍ਹ ਕੇ ਬੜਾ ਤਪਿਆ ਤੇ ਗੁੱਸੇ ਵਿੱਚ, ਕ੍ਰੋਧ ਵਿੱਚ ਇਹਨੇ ਕਿਹਾ, ਹੱਲਾ ਬੋਲ ਦਿਓ ਅਨੰਦਪੁਰ ਸਾਹਿਬ ਤੇ। 10,000 ਫੌਜ ਲੈ ਕੇ ਯਾ ਅਲੀ ਦੇ ਨਾਅਰੇ ਲਾਉਂਦੇ ਚੜ੍ਹ ਪਏ ਅਨੰਦਪੁਰ ਸਾਹਿਬ ਤੇ। ਘਮਾਸਾਨ ਦੀ ਜੰਗ ਮਚ ਗਈ। ਗੁਰੂ ਦੇ ਸਿੱਖ ਜੰਗ ਲੜ ਰਹੇ ਸਨ। ਇਧਰ ਭੈਣ ਨਸੀਰਾਂ ਭਰਾ ਲਈ ਅਰਦਾਸਾਂ ਕਰਦੀ ਹੈ, ਮਹਾਰਾਜ ਮੇਰੇ ਭਰਾ ਨੂੰ ਬਖਸ਼ ਦਿਓ, ਇਹਨੂੰ ਜਾਨੋਂ ਨਾ ਮਾਰਿਓ, ਇਹਨੂੰ ਆਪਣੇ ਕੋਲ ਰੱਖ ਲਿਓ। ਐਦਾਂ ਅਰਦਾਸਾਂ ਹੋ ਰਹੀਆਂ ਨੇ ਤੇ ਮੈਦਾਨ ਵਿੱਚ ਜੰਗ ਚੱਲ ਪਿਆ। ਸੈਦ ਖਾਂ ਮਨ ਵਿੱਚ ਕਹਿੰਦਾ ਹੈ, ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਵਲੀ ਹੈ ਤਾਂ ਮੇਰੇ ਸਾਹਮਣੇ ਆਵੇ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਵਿੱਚ ਆਉਣ ਲਈ ਤਿਆਰ ਹੋ ਗਏ ਤਾਂ ਸਿੱਖਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਤੁਸੀਂ ਜੰਗ ਵਿੱਚ ਨਾ ਜਾਓ ਜਿੰਨੇ ਚਿਰ ਅਸੀਂ ਜਿਉਂਦੇ ਹਾਂ। ਗੁਰੂ ਦਾ ਕੀ ਕੰਮ ਜੰਗ ਵਿੱਚ? ਤਾਂ ਦਸ਼ਮੇਸ਼ ਪਿਤਾ ਜੀ ਨੇ ਬਚਨ ਕਹੇ, ਕਹਿੰਦੇ ਹੁਣ ਜੰਗ ਬਦਲ ਗਈ ਹੈ। ਮਹਾਰਾਜ ਤੋਂ ਸਿੱਖ ਪੁੱਛਦੇ ਨੇ, ਮਹਾਰਾਜ ਜੰਗ ਕਿਵੇਂ ਬਦਲ ਗਈ ਹੈ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਿੱਖੋ ਜੰਗ ਬਦਲ ਗਈ ਹੈ। ਕਹਿੰਦੇ, ਮਹਾਰਾਜ ਕਿਵੇਂ? ਮਹਾਰਾਜ ਕਹਿੰਦੇ, ਸਿੱਖੋ ਹੁਣ ਜੰਗ ਤੀਰ ਕਮਾਨ, ਤੀਰਾਂ ਤਲਵਾਰਾਂ ਤੇ ਤੋਪਾਂ ਨਾਲ ਨਹੀਂ, ਜੰਗ ਕੋਈ ਹੋਰ ਸ਼ੁਰੂ ਹੋ ਗਈ ਹੈ। ਸਾਨੂੰ ਕਿਸੇ ਨੇ ਵੰਗਾਰ ਪਾ ਕੇ ਕਿਹਾ ਹੈ, ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਵਲੀ ਹੈ ਤਾਂ ਮੇਰੇ ਸਾਹਮਣੇ ਆਵੇ। ਨਾਲੇ ਜਿਹਨੇ ਸਾਨੂੰ ਬੁਲਾਇਆ ਹੈ ਨਾ ਸਿੱਖੋ, ਉਹਦੀ ਖੈਰੀਅਤ ਵਾਸਤੇ ਉਹਦੀ ਭੈਣ ਅਰਦਾਸਾਂ ਕਰ ਰਹੀ ਹੈ। ਅਸੀਂ ਉਸ ਦੀ ਭੈਣ ਦੀ ਕੀਤੀ ਅਰਦਾਸ ਵਿਅਰਥ ਨਹੀਂ ਜਾਣ ਦੇ ਸਕਦੇ, ਕਿਉਂਕਿ ਉਹ ਅਰਦਾਸ ਕਿਸੇ ਹੋਰ ਦੀ ਨਹੀਂ, ਸਢੌਰੇ ਦੇ ਪੀਰ ਬੁੱਧੂ ਸ਼ਾਹ ਦੀ ਬੇਗਮ ਕਰ ਰਹੀ ਹੈ। ਜਿਹੜਾ ਸਾਡਾ ਮੁਰੀਦ ਹੋਵੇ ਉਹਦੀ ਅਰਦਾਸ ਕਦੇ ਨਹੀਂ ਵਿਅਰਥ ਜਾ ਸਕਦੀ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੰਗ ਵਿੱਚ ਆ ਗਏ ਤੇ ਘੋੜਾ ਲਿਆ ਕੇ ਸਿੱਧਾ ਖੜ੍ਹਾ ਕਰ ਦਿੱਤਾ ਸੈਦ ਖਾਂ ਦੇ ਸਾਹਮਣੇ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਬੋਲੇ, ਸੈਦ ਖਾਂ ਇੱਧਰ ਵੇਖ, ਮੈਨੂੰ ਹੀ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਜੇ ਵਾਰ ਕਰ ਸਕਣਾ ਹੈ ਤਾਂ ਕਰ। ਸੈਦ ਖਾਂ ਨੇ ਤੀਰ ਨੂੰ ਹੱਥ ਪਾਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਘੋੜਾ ਹੋਰ ਨੇੜੇ ਕਰ ਲਿਆ। ਇਹ ਅੱਗੋਂ ਕੰਬਣ ਲੱਗ ਪਿਆ। ਉਹ ਮਨਾ ਇਹਨੂੰ ਮਰਨ ਦਾ ਖੌਫ ਨਹੀਂ ਹੈ, ਇਹ ਨੇੜੇ ਕਿਉਂ ਆ ਰਹੇ ਹਨ? ਤੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਬੇਖੌਫ ਅੱਗੇ ਵਧਦੇ ਗਏ। ਬਿਲਕੁਲ ਥੋੜਾ ਫਾਸਲਾ ਰਹਿ ਗਿਆ ਤਾਂ ਸੈਦ ਖਾਂ ਕਹਿੰਦਾ, ਮਹਾਰਾਜ ਇੰਨੇ ਨੇੜਿਓਂ ਤਾਂ ਮੈਂ ਤੀਰ ਕੀ ਮਾਰਾਂ। ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਜ਼ਰ ਭਰ ਕੇ ਸੈਦ ਖਾਂ ਵੱਲ ਵੇਖਿਆ ਤਾਂ ਇੱਕੋ ਦਮ ਉਹਦੇ ਹੱਥਾਂ ਵਿੱਚੋਂ ਤੀਰ ਛੁੱਟ ਗਿਆ। ਨਜ਼ਰ ਮਿਲਣ ਦੀ ਦੇਰ ਸੀ ਕਿ ਦਸ਼ਮੇਸ਼ ਪਿਤਾ ਜੀ ਨੇ ਉਹ ਤੀਰ ਇਹਨੂੰ ਮਾਰ ਦਿੱਤਾ ਜਿਹੜਾ ਕਿਸੇ ਭਾਗਾਂ ਵਾਲੇ ਦੇ ਲੱਗਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕੋ ਹੀ ਨਜ਼ਰ ਪਾਈ, ਸੈਦ ਖਾਂ ਘੋੜੇ ਤੋਂ ਥੱਲੇ ਉਤਰ ਆਇਆ। ਇਹਦੀਆਂ ਅੱਖਾਂ ਚੋਂ ਨੀਰ ਵਹਿਣ ਲੱਗ ਪਿਆ। ਤੀਰ ਕਮਾਨ ਇਹਨੇ ਸੁੱਟ ਦਿੱਤੇ। ਇਹਦੇ ਕਲੇਜੇ 'ਚ ਐਸਾ ਛੇਕ ਪਿਆ, ਘੋੜੇ ਤੋਂ ਉਤਰਿਆ ਤੇ ਰੋ ਪਿਆ ਤੇ ਜਾ ਕੇ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਕੜ ਲਏ। ਜਿਹੜਾ ਰਕਾਬ ਵਿੱਚ ਗੁਰੂ ਜੀ ਦਾ ਪੈਰ ਰੱਖਿਆ ਹੋਇਆ ਸੀ, ਉਹ ਸੈਦ ਖਾਂ ਨੇ ਪੈਰ ਪਕੜਿਆ ਤੇ ਮੱਥਾ ਚਰਨਾਂ ਵਿੱਚ ਰੱਖ ਦਿੱਤਾ। ਕਲਗੀਧਰ ਦਸ਼ਮੇਸ਼ ਪਿਤਾ ਜੀ ਕਹਿੰਦੇ, ਸੈਦ ਖਾਂ, ਤੂੰ ਤਾਂ ਸਾਨੂੰ ਜਿਉਂਦਾ ਜਾਂ ਮੁਰਦਾ ਪਕੜਨ ਆਇਆ ਸੀ। ਤੂੰ ਤਾਂ ਕਹਿੰਦਾ ਸੀ ਦਿੱਲੀ ਦਰਬਾਰ ਵਿੱਚ ਜਿਉਂਦਾ ਮੁਰਦਾ ਪੇਸ਼ ਕਰਾਂਗਾ ਗੁਰੂ ਗੋਬਿੰਦ ਸਿੰਘ ਨੂੰ। ਤਾਂ ਇਹ ਭੁੱਬਾਂ ਮਾਰ ਕੇ ਰੋ ਪਿਆ, ਕਹਿੰਦਾ ਮੇਰੀ ਭੈਣ ਸੱਚ ਕਹਿੰਦੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਸਰੀਰਕ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਮਹਾਰਾਜ ਨੇ ਵਚਨ ਕਿਹਾ, ਸੈਦ ਖਾਂ, ਤੈਨੂੰ ਪਤਾ ਹੈ ਤੇਰੇ ਕਰਮ ਬਦਲ ਗਏ ਹਨ। ਤੈਨੂੰ ਪਤਾ ਹੈ ਅੱਜ ਮੈਦਾਨੇ ਜੰਗ ਵਿੱਚ ਤੇਰੀ ਮੌਤ ਹੋਣੀ ਸੀ। ਅੱਜ ਕਿਸੇ ਜਪਣ ਵਾਲੀ ਤੇਰੀ ਭੈਣ ਨੇ ਅਰਦਾਸ ਕੀਤੀ ਹੈ, ਉਹਦੀ ਕੀਤੀ ਹੋਈ ਅਰਦਾਸ ਨੇ ਤੇਰੇ ਕਰਮ ਬਦਲ ਦਿੱਤੇ ਹਨ। ਸੈਦ ਖਾਂ, ਅੱਜ ਤੈਨੂੰ ਸਦੀਵੀ ਜੀਵਨ ਮਿਲ ਗਿਆ ਹੈ। ਗੁਰੂ ਪਿਆਰਿਓ, ਇਹਨੇ ਰੋਂਦੇ ਹੋਏ ਨੇ ਮਹਾਰਾਜ ਦੇ ਚਰਨ ਛੂਏ, ਮਸਤਕ ਨੂੰ ਲਾ ਕੇ ਪੂਰੇ ਮੈਦਾਨੇ ਜੰਗ ਵਿੱਚ ਉੱਚੀ ਆਵਾਜ਼ ਵਿੱਚ ਇਹਨੇ ਕਿਹਾ, ਐ ਤੁਰਕੰਨਾ ਫੌਜ, ਮੈਦਾਨ ਛੱਡ ਕੇ ਭੱਜ ਜਾਓ, ਜਾ ਕੇ ਦਿੱਲੀ ਔਰੰਗਜ਼ੇਬ ਨੂੰ ਕਹਿ ਦਿਓ ਗੁਰੂ ਗੋਬਿੰਦ ਸਿੰਘ ਨੇ ਸੈਦ ਖਾਂ ਨੂੰ ਗੁਲਾਮ ਬਣਾ ਲਿਆ ਹੈ।
ਗੁਰੂ ਪਿਆਰਿਓ, ਜਿਹੜਾ ਗੁਰੂ ਜੀ ਨੂੰ ਪਕੜਨ ਆਇਆ ਸੀ ਉਹ ਗੁਰੂ ਦਾ ਗੁਲਾਮ ਬਣ ਗਿਆ ਤੇ ਇਹਦੇ ਕਰਮ ਕਿਵੇਂ ਬਦਲੇ, ਉਹ ਗੁਰੂ ਜੀ ਅੱਗੇ ਭੈਣ ਦੀ ਅਰਦਾਸ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਯਾਰਾਂ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਣਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।